ਪੰਜਾਬ ਦੇ ਮੁਕਸਰ ਜ਼ਿਲ੍ਹੇ ਦੇ ਹਲਕਾ ਗਿੱਦੜਪਾਹਾ ਦੇ ਵਿੱਚ ਵਿਜਲન્સ ਬਿਊਰੋ ਨੇ ਇੱਕ ਮਾਲ ਪਟਵਾਰੀ ਨੂੰ ਰਿਸ਼ਵਤ ਲੈਣ ਦੀ ਰੰਗੇ ਹੱਥੀ ਕਾਬੂ ਕੀਤਾ ਜਾਣਕਾਰੀ ਦਿੰਦੇ ਹਾਂ ਵਿਜਲન્સ ਬਿਊਰੋ ਬਟਿੰਡਾ ਦੇ ਡੀਐਸਪੀ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਕੋਲ ਪਿੰਡ ਪਿਉਰੀ ਦੇ ਵਸਨੀਕ ਦਰਸ਼ਨ ਸਿੰਘ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਗਿੱਦੜਪਾਹਾ ਦੇ ਵਿੱਚ ਤਨਨਾਤ ਪਟਵਾਰੀ ਸ਼ੁਭ ਮਾਂਸਲ ਨੇ ਉਸ ਨੂੰ ਨਿਪਟਾਰੇ ਸਬੰਧੀ ਕੰਮ ਕਰਵਾਉਣ ਬਦਲੇ 4000 ਰੁਪਏ ਰਿਸ਼ਵਤ ਮੰਗਿਆ ਜਿਸ ਤੇ ਸ਼ਿਕਾਇਤਕਰਤਾ ਦਰਸ਼ਨ ਸਿੰਘ ਨੇ ਦੋਸ਼ੀ ਪਟਵਾਰੀ ਸ਼ੁਭ ਮਾਂਸਲ ਨੂੰ 2000 ਰੁਪਏ ਦੇ ਦਿੱਤੇ ਨੇ ਤਬਾਦ ਦੁਪਹਿਰ ਜਦੋਂ ਦਰਸ਼ਨ ਸਿੰਘ ਦੋਸ਼ੀ ਸ਼ੁਭਮ ਬਾਂਸਲ ਪਟਵਾਰੀ ਨੂੰ 2000 ਰੁਪਏ ਦੀ ਰਿਸ਼ਵਤ ਦੇਣ ਦੇ ਲਈ ਉਸਦੇ ਦਫਤਰ ਗਿਆ ਤਾਂ ਵਿਜੀਲੈਂਸ ਟੀਮ ਨੇ ਉਕਤ ਪਟਵਾਰੀ ਨੂੰ 2000 ਰੁਪਏ ਦੀ ਰਿਸ਼ਵਤ ਲੈਂਦਿਆਂ ਮੌਕੇ ਤੋਂ ਹੀ ਰੰਗੇ ਹੱਥੀਂ ਕਾਬੂ ਕਰ ਲਿਆ। ਟੀਮ ਨੇ ਪਟਵਾਰੀ ਦੀ ਜੇਬ ਦੇ ਵਿੱਚੋਂ ਸ਼ਿਕਾਇਤ ਕਰਤਾ ਦਰਸ਼ਨ ਸਿੰਘ ਦੇ ਵੱਲੋਂ ਦਿੱਤੇ 2000 ਰੁਪਏ ਵੀ ਬਰਾਮਦ ਕਰ ਲਏ ਨੇ। ਹੁਣ ਦੱਸਿਆ ਕਿ ਉਕਤ ਪਟਵਾਰੀ ਖਿਲਾਫ ਅਗਲੀ ਰੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਵਿਜੀਲੈਂਸ ਟੀਮ ਦੇ ਵਿੱਚ ਇੰਸਪੈਕਟਰ ਵਰੁਣ ਯਾਦਵ ਐਸਆਈ ਸੁਖਵਿੰਦਰ ਸਿੰਘ ਆਦਿ ਹਾਜ਼ਰ ਸੀ। ਇਹਦੇ ਜੀ ਦਰਸ਼ਨ ਸਿੰਘ ਪਿਉਰੀ ਪਿੰਡ ਤੋਂ ਨੇ ਉਹਨਾਂ ਨੇ ਅਦਾ ਪਟਿਸ਼ਨ ਦਾ ਦਰਜ ਕਰਾਉਣੀ ਸੀਗੀ ਇੰਤਕਾਲ ਆਪ ਦਾ ਦਰਜ ਕਰਾਉਣ ਵਾਸਤੇ ਇਹਨਾਂ ਕੋਲੇ ਕਈ ਵੇੜੇ ਮਾਰ ਗਿਆ ਸੀ ਉਸ ਇੰਤਕਾਲ ਨੂੰ ਦਰਜ ਕਰਨ ਵਾਸਤੇ ਇਹਨਾਂ ਨੇ 4000 ਰੁਪਏ ਦੀ ਫੀਸ ਇਹਨਾਂ ਨੂੰ ਮੰਗ ਦਿੱਤੀ ਸੀ ਪੈਡਿਫਿਕੇਸ਼ਨ ਪੂਰੀ ਸ਼ਗਤੀ ਜਿਹੜੇ ਇਹਨਾਂ ਨੇ 2000 ਸਵੇਰੇ ਪਹਿਲਾਂ ਲੈ ਲਿਆ ਸੀ ਦਰਸ਼ਨ ਸਿੰਘ ਤੋਂ ਤੇ 2000 ਜਿਹੜਾ ਹੁਣ ਸਾਡੀ ਟੀਮ ਬਦੋ ਇਹਨੂੰ ਰੈਡ ਹੈਂਡਡ ਟਾਈਪ ਕੀਤਾ 2000 ਬਾਅਦ ਦੇ ਵਿੱਚ ਜਿਹੜਾ ਦਿੱਤਾ ਸੀਗਾ ਉਸ ਦੇ ਸਮੇਤ ਜਿਹੜਾ ਪਟਵਾਰੀ ਹੈ ਇਹ ਇਥੇ ਲੱਗਿਆ ਹੋਇਆ ਜਿਹੜਾ ਇਸ ਪਿੰਡ ਦੇ ਪਿਉਰੀ ਪਿੰਡ ਦਾ ਇਹਨਾਂ ਦੇ ਆਸਪਾਸ ਉਸ ਸਰਕੇ ਦਾ ਇਹ ਫਟਵਾਰੀ ਹੈ ਇਹਦੇ ਤੋਰੀ ਖਬਰ ਹੀ ਹੋ ਗਈ ਹੈ ਪਹਿਲਾਂ ਜਿਹੜਾ ਸਵੇਰੇ 2000 ਲੈਸੋ ਜੀ ਰਿਕਵਰੀ ਹੋ ਗਈ ਹੈ ਜਿਹੜਾ 2000 ਹੁਣ ਬਾਅਦ ਦੇ ਵਿੱਚ ਇਹਦਾ ਰੈਡ ਹਾਊਸ ਅਟੈਕ ਹੋਇਆ ਉਹਦੇ ਵਿੱਚ ਕੋਈ 4000 ਰੁਪਏ ਦਾ ਖਬਰ ਹੋਇਆ ਇਹਦੇ ਚ ਠੀਕ ਠੀਕ ਸਰ 21 ਉਹ ਦੀ ਸੀ ਕਿੰਨੀ ਦਿਨ ਪਹਿਲਾਂ ਕੰਪਲੀਟ ਆਈ ਸੀ ਸਰ ਕੰਪਲੇਂਟ ਤਾਂ ਜਿਹੜੀ ਆ ਸਾਡੇ ਕੋਲੇ ਕੱਲੀ ਉਹਨਾਂ ਨੇ ਸਾਨੂੰ ਦੱਸਿਆ ਕਿ ਵੱਡੋ ਇਹ ਪੈਸੇ ਜਿਹੜੇ ਅੱਜ ਅੱਜ ਦੇ ਸ਼ਹਿਰ ਤੋਂ ਗਮ ਕੰਪਲੇਂਟ ਸਾਡੇ ਕੋਲੇ ਇਹਨਾਂ ਨੇ ਸਵੇਰੇ ਦਿੱਤੇ ਨੇ ਪੈਸੇ ਅੱਜ ਕੰਪਲੇਂਟ ਸਾਡੇ ਕੋਲੇ ਅੱਜ ਇਹਨਾਂ ਨੇ ਦੱਸਿਆ ਸੀ ਅੱਜ ਹੀ ਜੀ ਐਫ ਆਈ ਆਰ ਦਰਤੀ ਕਰਤੀ ਹੈ ਹੈਪੀ